ਸੁਪਰਵਾਈਜ਼ਰ ਬੀਇੰਗ ਏ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਅਨਮੋਲ ਗਗਨ ਮਾਨ ਨੇ resign ਕਰਿਆ, ਕੀ ਪ੍ਰਤੀਕਿਰਿਆ ਦੇਣੀ ਚਾਹੋਗੇ?
ਨਹੀਂ, ਮੈਂ ਸਵੇਰ ਦਾ ਜਿਵੇਂ ਤੁਹਾਨੂੰ ਦੱਸਿਆ ਨਹੀਂ, ਮੈਂ ਸਵੇਰ ਦਾ ਪਿੰਡਾਂ 'ਚ ਸੀ, ਮੇਰੀ ਉਹਨਾਂ ਨਾਲ ਹਜੇ ਗੱਲ ਨਹੀਂ ਹੋ ਸਕੀ ਹੈਗੀ। ਮੇਰੀ ਸਪੀਕਰ ਨਾਲ ਸਾਹਿਬ ਨਾਲ ਵੀ ਗੱਲ ਨਹੀਂ, ਉਹ ਵੀ ਆਪਦੇ ਫੰਕਸ਼ਨਾਂ ਦੇ ਵਿੱਚ ਬਿਜ਼ੀ ਸੀਗੇ। ਜਿਵੇਂ ਕੋਈ ਗੱਲਬਾਤ ਹੋ ਜਾਂਦੀ ਹੈ ਉਹ ਵੀ ਕਰਕੇ ਦੱਸਾਂਗੇ ਤੁਹਾਨੂੰ।
ਅਮਨ ਜੀ, ਉਹਨਾਂ ਨੇ ਜਿਹੜਾ ਫੇਸਬੁੱਕ ਤੇ ਜਿਵੇਂ ਉਹਨਾਂ ਨੇ ਪਾਇਆ ਹੈਗਾ ਕਿ ਦਿਲ ਬਹੁਤ ਭਾਰਾ ਹੈਗਾ, ਬਹੁਤ ਦੁਖੀ ਉਹਨਾਂ ਨੇ ਉਹ ਕਰਿਆ ਹੈਗਾ, ਤੇ ਇਸ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਪੋਸਟ ਹੈ ਅਰਵਿੰਦ ਕੇਜਰੀਵਾਲ ਨੂੰ ਵੀ ਉਹ ਮਿਲ ਕੇ ਆਏ ਨੇ, ਕੀ ਲੱਗਦਾ ਕਿ ਕੋਈ ਇਸ ਤਰ੍ਹਾਂ ਦਾ ਕੋਈ ਤਾਂ ਨਹੀਂ ਹੈਗਾ?
ਨਹੀਂ, ਜਿਵੇਂ ਮੈਂ ਭਾਈ ਸਾਹਿਬ ਤੁਹਾਨੂੰ ਕਿਹਾ ਨਾ, ਮੇਰੀ ਹਜੇ ਉਹਨਾਂ ਨਾਲ ਗੱਲ ਹੀ ਨਹੀਂ ਹੋਈ ਹੈਗੀ।
ਹੂੰ
ਜਦੋਂ ਤੱਕ ਗੱਲ ਹੀ ਨਹੀਂ ਹੁੰਦੀ ਹੈਗੀ ਉਦੋਂ ਤੱਕ ਮੈਂ ਤੁਹਾਨੂੰ ਕੀ ਦੱਸਾਂ।
ਹੂੰ
ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਪਾਰਟੀ ਦੇ ਵਿੱਚ ਅਸੀਂ ਸਾਰੇ ਇੱਕ ਤਰੀਕੇ ਨਾਲ ਇੱਕ ਟੀਮ ਵਜੋਂ, ਇੱਕ ਭੈਣਾਂ ਭਰਾਵਾਂ ਵਜੋਂ ਅਸੀਂ ਸਾਰੇ ਵਿਚਰਦੇ ਹਾਂ।
ਹੂੰ
ਇਹੋ ਜਿਹੀ ਕੋਈ ਗੱਲ ਮੈਨੂੰ ਨਹੀਂ ਲੱਗਦੀ ਹੈਗੀ ਕਿ ਕਿਸੇ ਵੀ ਵਿਅਕਤੀ ਨੇ ਕੋਈ ਪਾਰਟੀ ਦੇ ਵਿੱਚ ਫੀਲ ਕੀਤੀ ਹੋਊਗੀ ਜਾਂ ਕਰਦਾ ਹੋਊਗਾ। ਪਰ ਫਿਰ ਵੀ ਜੇ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਲਿਖੀ ਹੈ ਤੇ ਬੈਠਾਂਗੇ, ਅਸੀਂ ਕੁਲੀਗ ਹਾਂ, ਮੇਰੀ ਛੋਟੀ ਭੈਣਾਂ ਵਰਗੋ ਹੈ, ਪਰ ਬੈਠਾਂਗੇ ਤੇ ਜੇ ਕੋਈ ਇਹੋ ਜਿਹੀ ਗੱਲਬਾਤ ਹੋਈ ਤਾਂ ਜ਼ਰੂਰ ਉਹਨੂੰ ਦਰੁਸਤ ਕੀਤਾ ਜਾਊਗਾ।
ਕੀ ਲੱਗਦਾ ਕਿ ਅਸਤੀਫਾ ਉਹਨਾਂ ਦਾ ਜਿਹੜਾ ਮਨਜ਼ੂਰ ਕੀਤਾ ਜਾਊਗਾ ਹਲੇ ਉਹਦੇ?
ਨਹੀਂ, ਇਹ ਤਾਂ ਤੁਸੀਂ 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 ਬਹੁਤ ਜਲਦੀ ਸਵਾਲ ਪੁੱਛ ਰਹੇ ਹੋ।
ਹਾਂ ਹਾਂ
ਜੇ ਮੈਂ ਕਹਿ ਰਿਹਾ ਮੇਰੀ ਉਹਨਾਂ ਨਾਲ ਗੱਲ ਹੀ ਨਹੀਂ ਕੋਈ ਹੋਈ ਹੈਗੀ, ਨਾ ਉਹਨਾਂ ਨਾਲ ਹੋਈ ਹੈ, ਨਾ ਪਾਰਟੀ ਦੇ ਵਿੱਚ ਕਿਸੇ ਨਾਲ ਹੋਈ ਹੈ, ਨਾ ਹੀ ਸਪੀਕਰ ਸਾਹਿਬ ਨਾਲ ਹੋਈ ਹੈ।
ਹਾਂ
ਸਵੇਰ ਦੇ ਆਪਦੇ ਹਲਕੇ ਦੇ ਵਿੱਚ ਹੀ ਫਿਰਦੇ ਹਾਂ। ਹੁਣ ਅੱਜ ਜਾਂ ਕੱਲ੍ਹ ਜਦੋਂ ਵੀ ਉਹਨਾਂ ਨਾਲ ਮੁਲਾਕਾਤ ਹੁੰਦੀ ਹੈ, ਪਿੰਡ ਵਾਲਿਆਂ ਨੂੰ ਬੇਨਤੀ ਕਰੀ ਭਾਈ ਤੁਹਾਡਾ ਪੈਸਾ ਤੁਸੀਂ ਕੋਲੇ ਖੜ੍ਹ ਕੇ ਲਵਾਓ ਤੇ ਤਾਂ ਕਿ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ।
ਅਮਨ ਜੀ, MLA
Being a supervisor being a party ਪ੍ਰਧਾਨ ਹੋਣ ਦੇ ਨਾਤੇ ਅਨਮੋਲ ਗਗਨ ਮਾਨ ਨੇ resign ਕਰਿਆ, ਕੀ ਪ੍ਰਤੀਕਿਰਿਆ ਦੇਣੀ ਚਾਹੋਗੇ?
ਨਹੀਂ, ਮੈਂ ਸਵੇਰ ਦਾ ਜਿਵੇਂ ਤੁਹਾਨੂੰ ਦੱਸਿਆ ਨਹੀਂ, ਮੈਂ ਸਵੇਰ ਦਾ ਪਿੰਡਾਂ 'ਚ ਸੀ, ਮੇਰੀ ਉਹਨਾਂ ਨਾਲ ਹਜੇ ਗੱਲ ਨਹੀਂ ਹੋ ਸਕੀ ਹੈਗੀ। ਮੇਰੀ ਸਪੀਕਰ ਨਾਲ ਸਾਹਿਬ ਨਾਲ ਵੀ ਗੱਲ ਨਹੀਂ, ਉਹ ਵੀ ਆਪਦੇ ਫੰਕਸ਼ਨਾਂ ਦੇ ਵਿੱਚ ਬਿਜ਼ੀ ਸੀਗੇ। ਜਿਵੇਂ ਕੋਈ ਗੱਲਬਾਤ ਹੋ ਜਾਂਦੀ ਹੈ ਉਹ ਵੀ ਕਰਕੇ ਦੱਸਾਂਗੇ ਤੁਹਾਨੂੰ।
ਅਮਨ ਜੀ, ਉਹਨਾਂ ਨੇ ਜਿਹੜਾ ਫੇਸਬੁੱਕ ਤੇ ਜਿਵੇਂ ਉਹਨਾਂ ਨੇ ਪਾਇਆ ਹੈਗਾ ਕਿ ਦਿਲ ਬਹੁਤ ਭਾਰਾ ਹੈਗਾ, ਬਹੁਤ ਦੁਖੀ ਉਹਨਾਂ ਨੇ ਉਹ ਕਰਿਆ ਹੈਗਾ, ਤੇ ਇਸ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਪੋਸਟ ਹੈ ਅਰਵਿੰਦ ਕੇਜਰੀਵਾਲ ਨੂੰ ਵੀ ਉਹ ਮਿਲ ਕੇ ਆਏ ਨੇ, ਕੀ ਲੱਗਦਾ ਕਿ ਕੋਈ ਇਸ ਤਰ੍ਹਾਂ ਦਾ ਕੋਈ ਤਾਂ ਨਹੀਂ ਹੈਗਾ?
ਨਹੀਂ, ਜਿਵੇਂ ਮੈਂ ਭਾਈ ਸਾਹਿਬ ਤੁਹਾਨੂੰ ਕਿਹਾ ਨਾ, ਮੇਰੀ ਹਜੇ ਉਹਨਾਂ ਨਾਲ ਗੱਲ ਹੀ ਨਹੀਂ ਹੋਈ ਹੈਗੀ।
ਹੂੰ
ਜਦੋਂ ਤੱਕ ਗੱਲ ਹੀ ਨਹੀਂ ਹੁੰਦੀ ਹੈਗੀ ਉਦੋਂ ਤੱਕ ਮੈਂ ਤੁਹਾਨੂੰ ਕੀ ਦੱਸਾਂ।
ਹੂੰ
ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਪਾਰਟੀ ਦੇ ਵਿੱਚ ਅਸੀਂ ਸਾਰੇ ਇੱਕ ਤਰੀਕੇ ਨਾਲ ਇੱਕ ਟੀਮ ਵਜੋਂ, ਇੱਕ ਭੈਣਾਂ ਭਰਾਵਾਂ ਵਜੋਂ ਅਸੀਂ ਸਾਰੇ ਵਿਚਰਦੇ ਹਾਂ।
ਹੂੰ
ਇਹੋ ਜਿਹੀ ਕੋਈ ਗੱਲ ਮੈਨੂੰ ਨਹੀਂ ਲੱਗਦੀ ਹੈਗੀ ਕਿ ਕਿਸੇ ਵੀ ਵਿਅਕਤੀ ਨੇ ਕੋਈ ਪਾਰਟੀ ਦੇ ਵਿੱਚ ਫੀਲ ਕੀਤੀ ਹੋਊਗੀ ਜਾਂ ਕਰਦਾ ਹੋਊਗਾ। ਪਰ ਫਿਰ ਵੀ ਜੇ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਲਿਖੀ ਹੈ ਤੇ ਬੈਠਾਂਗੇ, ਅਸੀਂ ਕੁਲੀਗ ਹਾਂ, ਮੇਰੀ ਛੋਟੀ ਭੈਣਾਂ ਵਰਗੋ ਹੈ, ਪਰ ਬੈਠਾਂਗੇ ਤੇ ਜੇ ਕੋਈ ਇਹੋ ਜਿਹੀ ਗੱਲਬਾਤ ਹੋਈ ਤਾਂ ਜ਼ਰੂਰ ਉਹਨੂੰ ਦਰੁਸਤ ਕੀਤਾ ਜਾਊਗਾ।
ਕੀ ਲੱਗਦਾ ਕਿ ਅਸਤੀਫਾ ਉਹਨਾਂ ਦਾ ਜਿਹੜਾ ਮਨਜ਼ੂਰ ਕੀਤਾ ਜਾਊਗਾ ਹਲੇ ਉਹਦੇ?
ਨਹੀਂ, ਇਹ ਤਾਂ ਤੁਸੀਂ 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 ਬਹੁਤ ਜਲਦੀ ਸਵਾਲ ਪੁੱਛ ਰਹੇ ਹੋ।
ਹਾਂ ਹਾਂ
ਜੇ ਮੈਂ ਕਹਿ ਰਿਹਾ ਮੇਰੀ ਉਹਨਾਂ ਨਾਲ ਗੱਲ ਹੀ ਨਹੀਂ ਕੋਈ ਹੋਈ ਹੈਗੀ, ਨਾ ਉਹਨਾਂ ਨਾਲ ਹੋਈ ਹੈ, ਨਾ ਪਾਰਟੀ ਦੇ ਵਿੱਚ ਕਿਸੇ ਨਾਲ ਹੋਈ ਹੈ, ਨਾ ਹੀ ਸਪੀਕਰ ਸਾਹਿਬ ਨਾਲ ਹੋਈ ਹੈ।
ਹਾਂ
ਸਵੇਰ ਦੇ ਆਪਦੇ ਹਲਕੇ ਦੇ ਵਿੱਚ ਹੀ ਫਿਰਦੇ ਹਾਂ। ਹੁਣ ਅੱਜ ਜਾਂ ਕੱਲ੍ਹ ਜਦੋਂ ਵੀ ਉਹਨਾਂ ਨਾਲ ਮੁਲਾਕਾਤ ਹੁੰਦੀ ਹੈ ਤੇ ਫਿਰ ਪਤਾ ਲੱਗੇਗਾ ਕੀ ਕਾਰਨ ਹੈ।
ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਕਿ ਜਦੋਂ ਬੇਅਦਬੀ ਹੋਈ ਸੀ ਸਾਡੇ ਸਮੇਂ ਦੇ ਵਿੱਚ ਤਾਂ ਜਿਹੜਾ ਕੇਸ ਸੀਗਾ ਵਿਰੋਧੀ ਪਾਰਟੀਆਂ ਦੇ ਵੱਲੋਂ ਜ਼ੋਰ ਪਾ ਕੇ ਸੀਬੀਆਈ ਨੂੰ ਦੇ ਦਿੱਤਾ ਗਿਆ ਸੀਗਾ, ਤਾਂ ਉਹ ਉਹਨਾਂ ਨੇ ਸਵਾਲ ਕੀਤਾ ਕਿ ਸਾਡੇ ਕੋਲੇ ਤਾਂ ਕੇਸ ਹੀ ਨਹੀਂ ਰਿਹਾ ਸੀਗਾ, ਤੇ ਚਰਚਾ ਜਿਹੜੀ ਵਿਧਾਨ ਸਭਾ 'ਚ ਉਹ ਸਾਰੀ ਸ਼੍ਰੋਮਣੀ ਅਕਾਲੀ ਦਲ ਦੇ ਬਰਗਾ- ਜਿਹੜਾ ਬੇਅਦਬੀ ਵਾਲੇ ਮਸਲੇ ਸੀ ਉਹਦੇ ਤੇ ਹੁੰਦੀ ਰਹੀ।
ਨਹੀਂ, ਇਹੀ ਤਾਂ ਗੱਲ ਹੈ ਨਾ ਵੀ ਜਦੋਂ ਉਹਨਾਂ ਦੀ ਸਰਕਾਰ ਵੇਲੇ ਤਕਰੀਬਨ ਡੇਢ ਸਾਲ ਆ, ਜਦੋਂ ਨਾ ਬਰਗਾੜੀ ਬੇਅਦਬੀ ਦੇ ਮਸਲੇ ਦੇ ਵਿੱਚ, ਨਾ ਬਹਿਬਲ ਕਲਾਂ ਔਰ ਕੋਟਕਪੂਰੇ ਗੋਲੀਬਾਰੀ ਦੇ ਔਰ ਜੋ ਉੱਥੇ ਲਾਠੀਚਾਰਜ ਹੋਇਆ ਸੀਗਾ, ਨਾ ਉਹਦੇ ਉੱਪਰ ਜਦੋਂ ਕੋਈ ਇਨਸਾਫ ਹੀ ਨਹੀਂ ਹੋਇਆ ਹੈਗਾ ਤੇ ਸੀਬੀਆਈ ਨੂੰ ਭੇਜ ਦਿੱਤਾ ਗਿਆ। ਸੀਬੀਆਈ ਦੇ ਵਿੱਚ ਵੀ ਜਦੋਂ ਇੱਕ ਵਾਰੀ ਉੱਥੇ ਚਲਾ ਜਾਂਦਾ ਫਿਰ ਮੁੜ ਕੇ ਉਹ ਗਿੱਲਾ ਪੀਹਣਾ ਇਹੋ ਜਿਹਾ ਪੈਂਦਾ ਕਿ ਮੁੜ ਕੇ ਛੇਤੀ ਛੇਤੀ ਹੱਲ ਹੀ ਨਹੀਂ ਹੁੰਦਾ ਹੈਗਾ। ਸੋ ਹੁਣ ਇਹਦੇ ਬਾਰੇ ਸੰਜੀਦਗੀ ਨਾਲ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਕਰ ਰਹੀ ਹੈ। ਜੋ ਇੱਕ ਐਸ I T ਬਣੀ ਸੀਗੀ ਐਲ ਕੇ ਯਾਦਵ ਦੀ, ਉਹਨੇ ਆਪਦੇ ਚਲਾਨ ਨੇ ਜਿਹੜੇ ਉਹ ਪੇਸ਼ ਕਰ ਦਿੱਤੇ ਨੇ ਕੋਰਟ ਦੇ ਵਿੱਚ, ਤੇ ਮੈਂ ਉਮੀਦ ਰੱਖਦਾ ਕਿ ਬੜੀ ਜਲਦੀ ਹੀ ਜੋ ਲੱਖਾਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਨੂੰ, ਉਹਨਾਂ ਦੇ ਦਿਲਾਂ ਨੂੰ ਸੱਟ ਮਾਰੀ ਗਈ ਸੀਗੀ, ਉਹਦਾ ਇਨਸਾਫ ਹੈ ਜਿਹੜਾ ਬੜੀ ਜਲਦੀ ਹੀ ਹੋਊਗਾ।
ਬਿਕਰਮਜੀਤ ਸਿੰਘ ਮਜੀਠੀਆ ਨੂੰ ਨੌਂ ਦਿਨਾਂ ਦੀ ਨਿਆਂਇਕ ਹਿਰਾਸਤ ਤੇ ਅੱਜ ਭੇਜਿਆ ਗਿਆ ਹੈਗਾ, ਉਹਨੂੰ ਕਿਵੇਂ ਦੇਖਦੇ ਹੋ?
ਉਹ ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ ਜੀ। ਇੱਕ ਗੱਲ ਅਸ਼ੋਰ ਕਰ ਦਿੰਦੇ ਆ ਕਿ ਜਿਹਨੇ ਕਿਸੇ ਨੇ ਪੰਜਾਬ ਦੇ ਵਿੱਚ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਗਲਤ ਤਰੀਕੇ ਨਾਲ ਪ੍ਰਾਪਰਟੀਆਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਨੇ ਕਿਸੇ ਨੇ ਘਰ ਘਰ ਨਸ਼ੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਨੇ ਕਿਸੇ ਨੇ ਪੰਜਾਬ ਦਾ, ਪੰਜਾਬੀਆਂ ਦਾ ਤੇ ਪੰਜਾਬੀਅਤ ਦਾ ਨੁਕਸਾਨ ਕੀਤਾ, ਉਹ ਬਖਸ਼ਿਆ ਨਹੀਂ ਜਾਊਗਾ।
ਧੰਨਵਾਦ।